ਹੈਲੋ ਫਰੈਂਡਸ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਫਰੈਂਡਸ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਕਰਾਂਗੇ ਪੰਜਾਬ ਜੀਕੇ ਨਾਲ ਸੰਬੰਧਿਤ ਮੋਸਟ ਇੰਪੋਰਟੈਂਟ 20 MCQs, ਜੋ ਕਿ ਪੰਜਾਬ ਦੇ ਪੰਜਾਬੀ ਪੇਪਰ A ਤੇ ਪੇਪਰ B ਦੋਨਾਂ ਲਈ ਇੰਪੋਰਟੈਂਟ ਹੈ। ਜਿਵੇਂ ਕਿ ਹੁਣ ਪੁਲਿਸ ਕਾਂਸਟੇਬਲ ਦੀ ਭਰਤੀ ਹੋਣੀ ਹੈ ਜਾਂ ETT 5996, PS TET, ਇਹਨਾਂ ਸਾਰਿਆਂ ਲਈ ਇੰਪੋਰਟੈਂਟ ਹੈ ਇਹ ਵੀਡੀਓ। ਕੋਸ਼ਿਸ਼ ਕਰਾਂਗੇ ਕੁਐਸਚਨ ਦੀ ਥੋੜ੍ਹੀ ਬਹੁਤ ਡਿਟੇਲ ਦੇਖਣ ਦੀ। ਕਰਦੇ ਹਾਂ ਸਟਾਰਟ। ਫਸਟ ਕੁਐਸਚਨ ਹੈ, ਅੰਮ੍ਰਿਤਸਰ ਸ਼ਹਿਰ ਦਾ ਪੁਰਾਣਾ ਨਾਂ ਕੀ ਸੀ? ਜੋ ਅੰਮ੍ਰਿਤਸਰ ਸ਼ਹਿਰ ਹੈ, ਇਸ ਦਾ ਪੁਰਾਣਾ ਨਾਂ ਕੀ ਸੀ? ਰਾਮਪੁਰ, ਰਾਮਦਾਸ ਚੱਕ, ਅੰਬਰਸਰ ਜਾਂ ਰਾਮਘਾਟ। ਇਸ ਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਬੀ, ਰਾਮਦਾਸ ਚੱਕ। ਇਸ ਤੋਂ ਇਲਾਵਾ ਗੁਰੂ ਕਾ ਚੱਕ, ਗੁਰੂ ਕਾ ਚੱਕ, ਚੱਕ ਰਾਮਦਾਸ, ਰਾਮਦਾਸਪੁਰਾ, ਠੀਕ ਹੈ, ਜਾਂ ਰਾਮਦਾਸਪੁਰਾ, ਇਹ ਸਾਰੇ ਨਾਮ ਆ ਜਾਂਦੇ ਨੇ। ਤਾਂ ਇਹ ਸਾਰੇ ਵੀ ਅੰਮ੍ਰਿਤਸਰ ਦੇ ਹੀ ਨਾਮ ਨੇ ਪੁਰਾਣੇ। ਤੇ ਇਸ ਤੋਂ ਇਲਾਵਾ ਅੰਮ੍ਰਿਤਸਰ ਸ਼ਹਿਰ ਹੈ ਜੋ, ਇਸ ਦੀ ਸਥਾਪਨਾ ਕਿਸ ਨੇ ਕੀਤੀ ਸੀ? ਗੁਰੂ ਰਾਮਦਾਸ ਜੀ ਨੇ ਕੀਤੀ ਸੀ। ਸਿੱਖਾਂ ਦੇ ਚੌਥੇ ਗੁਰੂ, ਗੁਰੂ ਰਾਮਦਾਸ ਜੀ ਨੇ ਅੰਮ੍ਰਿਤਸਰ ਸ਼ਹਿਰ ਦੀ ਸਥਾਪਨਾ ਕੀਤੀ ਸੀ। ਗੁਰੂ ਰਾਮਦਾਸ ਜੀ ਨੇ ਜੋ ਇਹ ਗੁਰੂ ਅਮਰਦਾਸ ਜੀ ਤੋਂ ਬਾਅਦ ਬਣੇ ਸੀ ਗੁਰੂ। ਗੁਰੂ ਰਾਮਦਾਸ ਜੀ ਨੇ ਮਸੰਦ ਪ੍ਰਥਾ ਸ਼ੁਰੂ ਕੀਤੀ ਸੀ। ਮਸੰਦ ਸ਼ਬਦ ਦਾ ਅਰਥ ਕੀ ਹੁੰਦਾ? ਉੱਚਾ ਸਥਾਨ। ਗੁਰੂ ਰਾਮਦਾਸ ਜੀ ਨੇ ਅੰਮ੍ਰਿਤਸਰ ਸਰੋਵਰ ਦੇ ਚਾਰੇ ਪਾਸੇ ਜੋ ਬਾਜ਼ਾਰ ਵਸਾਇਆ ਸੀ, ਉਸਦਾ ਉਹ ਕਿਸ ਨਾਂ ਨਾਲ ਪ੍ਰਸਿੱਧ ਹੋਇਆ ਸੀ? ਗੁਰੂ ਕਾ ਬਾਜ਼ਾਰ ਨਾਮ ਦੇ ਨਾਂ ਨਾਲ ਪ੍ਰਸਿੱਧ ਹੋਇਆ ਸੀ। ਗੁਰੂ ਰਾਮਦਾਸ ਜੀ ਨੇ ਦੋ ਸਰੋਵਰ ਖੁਦਵਾਏ ਸੀ, ਸੰਤੋਖਸਰ ਤੇ ਅੰਮ੍ਰਿਤਸਰ। ਨੈਕਸਟ ਹੈ, ਪਹਿਲਾ ਸਿੱਖ ਰਾਜ ਕਿਸ ਨੇ ਸਥਾਪਿਤ ਕੀਤਾ? ਪਹਿਲਾ ਸਿੱਖ ਰਾਜ ਇਹ ਸਥਾਪਿਤ ਕੀਤਾ ਸੀ ਬੰਦਾ ਸਿੰਘ ਬਹਾਦਰ ਨੇ। Option number A is the right answer ਹੈ। ਬੰਦਾ ਸਿੰਘ ਬਹਾਦਰ ਹੈ ਜੋ, ਇਸ ਦਾ ਬਚਪਨ ਦਾ ਨਾਂ ਕੀ ਸੀ? ਲਛਮਣ ਦਾਸ, ਤੇ ਡੋਗਰਾ ਰਾਜਪੂਤ ਜਾਤੀ ਦੇ ਨਾਲ ਸੰਬੰਧ ਰੱਖਦਾ ਸੀ। ਬੰਦਾ ਸਿੰਘ ਬਹਾਦਰ ਨੂੰ ਬੰਦਾ ਬਹਾਦਰ ਨਾਮ ਕਿਸ ਨੇ ਦਿੱਤਾ ਸੀ? ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤਾ ਸੀ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਦੇ ਨਾਲ ਮਤਲਬ ਕਿ ਹੁਣ ਜੇ ਆਪਾਂ ਕਹੀਏ ਵੀ ਕਿੱਥੇ ਮੁਲਾਕਾਤ ਹੋਈ ਸੀ? ਗੋਦਾਵਰੀ ਨਦੀ ਦੇ ਕਿਨਾਰੇ ਤੇ ਇਹਨਾਂ ਦੀ ਮੁਲਾਕਾਤ ਹੋਈ ਸੀ। ਬੰਦਾ ਸਿੰਘ ਬਹਾਦਰ ਦਾ ਨਾਮ ਲਛਮਣ ਦਾਸ, ਮਾਧੋ ਦਾਸ ਵੀ ਸੀ, ਠੀਕ ਹੈ। ਤੇ ਗੁਰੂ ਬਖਸ਼ ਸਿੰਘ ਕਿਸ ਨੇ ਦਿੱਤਾ ਸੀ? ਗੁਰੂ ਗੋਬਿੰਦ ਸਿੰਘ ਜੀ ਨੇ ਗੁਰਬਖਸ਼ ਸਿੰਘ ਦਿੱਤਾ ਸੀ। ਤੇ ਉਸ ਤੋਂ ਬਾਅਦ ਇਤਿਹਾਸ ਦੇ ਵਿੱਚ ਇਹ ਬੰਦਾ ਸਿੰਘ ਬਹਾਦਰ ਦੇ ਨਾਮ ਨਾਲ ਪ੍ਰਸਿੱਧ ਹੋਏ ਸੀ। ਨੰਦੇੜ ਦੇ ਵਿੱਚ ਆਪਣੇ ਡੇਰੇ ਦੇ ਵਿੱਚ ਮਾਧੋ ਦਾਸ, ਠੀਕ ਹੈ, ਰਿੱਧੀਆਂ ਸਿੱਧੀਆਂ ਦੇ ਵਿੱਚ ਲੱਗਿਆ ਰਹਿੰਦਾ ਸੀ।
ਉਹਨੂੰ ਆਪਦੇ ਆਪ ਤੇ ਬਹੁਤ ਜ਼ਿਆਦਾ ਘਮੰਡ ਸੀ। ਇੱਕ ਦਿਨ ਆਈ ਗੁਰੂ ਗੋਬਿੰਦ ਸਿੰਘ ਜੀ ਜੋ ਗਏ ਇਸ ਦੇ ਡੇਰੇ ਉੱਤੇ, ਹੈ ਨਾ, ਤਾਂ ਇਸਨੇ ਬਹੁਤ ਕੋਸ਼ਿਸ਼ ਕੀਤੀ ਵੀ ਗੁਰੂ ਜੀ ਨੂੰ ਡਰਾਉਣ ਦੀ ਆਪਦੇ ਰਿੱਧੀਆਂ ਸਿੱਧੀਆਂ ਨਾਲ, ਪਰ ਉਹਨਾਂ ਤੇ ਕੋਈ ਅਸਰ ਨਹੀਂ ਹੋਇਆ। ਤਾਂ ਇਹ ਕੀ ਆ, ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਗਿਆ ਤੇ ਕਹਿਣ ਲੱਗਾ, ਮੈਂ ਤੁਹਾਡਾ ਬੰਦਾ ਹਾਂ, ਯਾਨੀ ਕਿ ਸੇਵਕ ਹਾਂ, ਤੇ ਗੁਰੂ ਸਾਹਿਬ ਦਾ ਚੇਲਾ ਬਣ ਗਿਆ। ਤੇ ਗੁਰੂ ਸਾਹਿਬ ਨੇ ਉਸ ਨੂੰ ਅੰਮ੍ਰਿਤ ਛਕਾਇਆ ਤੇ ਗੁਰੂ ਨਾਮ ਦਿੱਤਾ ਸੀ ਗੁਰਬਖਸ਼ ਸਿੰਘ, ਤੇ ਇਤਿਹਾਸ ਦੇ ਵਿੱਚ ਉਹ ਬੰਦਾ ਸਿੰਘ ਬਹਾਦਰ ਨਾਮ ਦੇ ਨਾਲ ਪ੍ਰਸਿੱਧ ਹੋਏ ਸੀ। ਨੈਕਸਟ ਹੈ, ਪੰਜਾਬ ਵਿੱਚ ਸਭ ਤੋਂ ਘੱਟ ਵਸੋਂ ਘਣਤਾ ਵਾਲਾ ਜ਼ਿਲ੍ਹਾ ਕਿਹੜਾ ਹੈ? ਸਭ ਤੋਂ ਘੱਟ ਵਸੋਂ ਘਣਤਾ ਵਾਲਾ ਜ਼ਿਲ੍ਹਾ ਕਿਹੜਾ ਹੈ? Muktsar Sahib. Option number C is the right answer ਹੈ। ਨੈਕਸਟ ਹੈ, ਪੰਜਾਬ ਵਿੱਚ ਖੇਤਰਫਲ ਪੱਖੋਂ ਸਭ ਤੋਂ ਛੋਟਾ ਜ਼ਿਲ੍ਹਾ ਕਿਹੜਾ ਹੈ? ਖੇਤਰਫਲ ਦੇ ਪੱਖੋਂ ਸਭ ਤੋਂ ਛੋਟਾ ਜ਼ਿਲ੍ਹਾ ਹੈ SAS Nagar Mohali. Option number B is the right answer ਹੈ। ਨੈਕਸਟ ਹੈ, ਪੰਜਾਬ ਦਾ ਸਭ ਤੋਂ ਘੱਟ ਜਨਸੰਖਿਆ ਵਾਲਾ ਜ਼ਿਲ੍ਹਾ ਕਿਹੜਾ ਹੈ? ਜਿੱਥੇ ਸਭ ਤੋਂ ਘੱਟ ਜਨਸੰਖਿਆ ਹੈ, ਉਹ ਜ਼ਿਲ੍ਹਾ ਹੈ Barnala। Option number B is the right answer ਹੈ। ਪੰਜਾਬ ਵਿੱਚ ਸਭ ਤੋਂ ਵੱਧ ਜਨਸੰਖਿਆ ਵਾਲਾ ਜ਼ਿਲ੍ਹਾ ਕਿਹੜਾ ਹੈ? ਸਭ ਤੋਂ ਵੱਧ ਜਨਸੰਖਿਆ ਵਾਲਾ ਜ਼ਿਲ੍ਹਾ ਕਿਹੜਾ ਹੈ? ਲੁਧਿਆਣਾ ਹੈ। Option number D is the right answer ਹੈ। ਲੁਧਿਆਣਾ ਜਿਹੜੇ ਹੋਜਰੀ ਦੇ ਸਮਾਨ ਦੇ ਵਿੱਚ ਵੀ ਪਹਿਲੇ ਨੰਬਰ ਤੇ ਆ, ਠੀਕ ਹੈ। ਇਸ ਤੋਂ ਇਲਾਵਾ ਸਾਈਕਲਾਂ ਦੇ ਸਭ ਤੋਂ ਵੱਡੀ ਏਸ਼ੀਆ ਦੀ ਮੰਡੀ ਕਿਹੜੀ ਆ? ਉਹ ਵੀ ਲੁਧਿਆਣੇ ਦੇ ਵਿੱਚ ਆ। ਤੇ ਜਿਵੇਂ ਆਪਾਂ ਕਹੀਏ ਵੀ ਕੱਪੜਾ ਇਹ ਜਿਹੜਾ ਸਭ ਤੋਂ ਵੱਧ ਕਿੱਥੇ ਬਣਦਾ ਹੈ? ਲੁਧਿਆਣੇ, ਅੰਮ੍ਰਿਤਸਰ ਤੇ ਲੁਧਿਆਣਾ ਬਣਦਾ ਹੈ। ਨੈਕਸਟ ਹੈ, ਸਤਲੁਜ ਨਦੀ ਦੀ ਲੰਬਾਈ ਕਿੰਨੀ ਹੈ? ਸਤਲੁਜ ਨਦੀ, ਇਸ ਦੀ ਲੰਬਾਈ ਕਿੰਨੀ ਹੈ? ਇਸ ਦਾ ਰਾਈਟ ਆਨਸਰ ਹੈਗਾ ਆਪਸ਼ਨ ਨੰਬਰ ਏ, 1050 ਕਿਲੋਮੀਟਰ। ਸਤਲੁਜ ਨਦੀ ਦੀ ਲੰਬਾਈ ਕਿੰਨੀ? 1050 ਕਿਲੋਮੀਟਰ ਇਸ ਦੀ ਲੰਬਾਈ ਹੈ। ਜੋ ਸਤਲੁਜ ਹੈ, ਇਹ ਪੰਜਾਬ ਦਾ ਇੱਕ ਸਭ ਤੋਂ ਪ੍ਰਸਿੱਧ ਦਰਿਆ ਹੈ। ਤਿੱਬਤ ਝੀਲ ਦੇ ਵਿੱਚ ਮਾਨਸਰੋਵਰ ਤੋਂ ਨਿਕਲਦਾ ਇਹ ਦਰਿਆ ਤੇ ਪੰਜਾਬ ਦੀ ਰੀੜ੍ਹ ਦੀ ਹੱਡੀ ਬਣ ਗਿਆ ਹੈ, ਕਿਉਂਕਿ ਇਸ ਦੀਆਂ ਨਹਿਰਾਂ ਰਾਹੀਂ ਪ੍ਰਦਾਨ ਕੀਤੀ ਗਈ ਸਿੰਚਾਈ ਨੇ ਖੇਤੀਬਾੜੀ ਦੇ ਵਿੱਚ ਕ੍ਰਾਂਤੀ ਲਿਆਂਦੀ ਹੈ। ਨੈਕਸਟ ਹੈ, ਬਿਆਸ ਦਰਿਆ ਦੀ ਲੰਬਾਈ ਕਿੰਨੀ ਹੈ? ਜੋ ਬਿਆਸ ਦਰਿਆ ਹੈ, ਇਸ ਦੀ ਲੰਬਾਈ ਕਿੰਨੀ ਹੈ? 470 ਕਿਲੋਮੀਟਰ। ਹੁਣ ਜਿਹੜਾ ਬਿਆਸ ਦਰਿਆ ਹੈ, ਇਸ ਦਾ ਜਨਮ ਕਿੱਥੋਂ ਹੋਇਆ? ਹਿਮਾਚਲ ਪ੍ਰਦੇਸ਼ ਦੇ ਵਿੱਚ ਹੋਇਆ। ਰੋਹਤਾਂਗ ਦਰੇ ਦੇ ਦੱਖਣ ਵੱਲ ਨੂੰ ਸਥਿਤ ਜਿਹੜਾ ਬਿਆਸ ਕੁੰਡ ਹੈ, ਜਿੱਥੋਂ ਇਹ ਨਿਕਲਦਾ ਹੋਇਆ ਸ਼ਿਵਾਲਿਕ ਦੀਆਂ ਪਹਾੜੀਆਂ ਰਾਹੀਂ ਪੰਜਾਬ ਦੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਦਾਖਲ ਹੁੰਦਾ ਹੈ। ਨੈਕਸਟ ਹੈ, ਤੇ ਬਿਆਸ ਦਰਿਆ ਹਰੀਕੇ ਪੱਤਨ ਨਾਂ ਦੇ ਸਥਾਨ ਦੇ ਉੱਤੇ ਸਤਲੁਜ ਦਰਿਆ ਦੇ ਵਿੱਚ ਮਿਲਦਾ ਹੈ, ਇਹ ਵੀ ਯਾਦ ਰੱਖਿਓ। ਰਾਵੀ ਦਰਿਆ ਦੀ ਲੰਬਾਈ ਕਿੰਨੀ ਹੈ? ਜੋ ਰਾਵੀ ਦਰਿਆ ਹੈ, ਇਸ ਦੀ ਲੰਬਾਈ ਕਿੰਨੀ ਹੈ? 720 kilometre. Option number C is the right answer ਹੈ। ਰਾਵੀ ਦਰਿਆ ਜੋ ਇਹ ਹਿਮਾਚਲ ਪ੍ਰਦੇਸ਼ ਦੇ ਵਿੱਚ ਕੁੱਲੂ ਦੀਆਂ ਪਹਾੜੀਆਂ ਤੇ ਸਥਿਤ ਰੋਹਤਾਂਗ ਦੇ ਦਰੇ ਦੇ ਉੱਤਰ ਵਿੱਚੋਂ ਨਿਕਲਦਾ ਹੈ। ਫਰੈਂਡਸ, ਤੁਸੀਂ ਨੋਟ ਕਰਿਓ ਵੀ ਉੱਤਰ ਚੋਂ ਨਿਕਲਦਾ, ਦੱਖਣ ਚੋਂ ਨਿਕਲਦਾ, ਇਹ ਕਈ ਵਾਰ ਕਨਫਿਊਜ਼ ਕਰ ਲੈਂਦੇ ਨੇ ਪੇਪਰ ਵਾਲੇ। ਇਸ ਦਰਿਆ ਦਾ ਕੁਝ ਭਾਗ ਹੈ ਜੋ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਸੀਮਾ ਬਣਾਉਂਦਾ ਹੈ। ਮਾਧੋਪੁਰ ਦੇ ਸਥਾਨ ਤੇ ਇਸ ਵਿੱਚੋਂ ਸਿੰਚਾਈ ਦੇ ਲਈ ਨਹਿਰ ਕੱਢੀ ਗਈ ਹੈ। ਨੈਕਸਟ ਹੈ, ਬਿਆਸ ਦਰਿਆ ਤੇ ਕਿਹੜਾ ਡੈਮ ਬਣਿਆ ਹੈ? ਬਿਆਸ ਦਰਿਆ ਹੈ ਜੋ, ਇਸ ਦੇ ਉੱਤੇ ਕਿਹੜਾ ਡੈਮ ਬਣਿਆ ਹੈ? Pong dam. Option number A is the right answer ਹੈ। ਪੌਂਗ ਡੈਮ ਬਣਿਆ ਹੈ ਬਿਆਸ ਦਰਿਆ ਦੇ ਉੱਤੇ। ਨੈਕਸਟ ਹੈ, ਬਿਆਸ ਦਰਿਆ ਦੇ ਉੱਤੇ ਦੇਖੋ, ਇਸ ਤੋਂ ਇਲਾਵਾ ਵੀ ਇੱਕ ਦੋ ਮੈਂ ਤੁਹਾਨੂੰ ਪੁਆਇੰਟ ਹੋਰ ਦੱਸ ਦਿੰਦੀ ਹਾਂ। ਬਿਆਸ ਦਰਿਆ ਦੇ ਉੱਤੇ ਕਈ ਰਮਣੀਕ ਨਗਰ ਬਸੇ ਹੋਏ ਨੇ। ਕਿਹੜੇ ਕਿਹੜੇ? ਜਿਵੇਂ ਕਿ ਮੁਕੇਰੀਆ, ਦਸੂਆ, ਸ਼੍ਰੀ ਹਰਗੋਬਿੰਦਪੁਰ, ਢਿੱਲਵਾਂ, ਗੋਇੰਦਵਾਲ ਸਾਹਿਬ, ਕਪੂਰਥਲਾ ਤੇ ਸੁਲਤਾਨਪੁਰ ਲੋਧੀ। ਨੈਕਸਟ ਹੈ, ਪੰਜਾਬ ਵਿੱਚ ਕਾਂਗਰਸ ਪਾਰਟੀ ਦਾ ਪਹਿਲਾ ਮੁੱਖ ਮੰਤਰੀ ਕੌਣ ਸੀ? ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦਾ ਪਹਿਲੇ ਮੁੱਖ ਮੰਤਰੀ ਸਨ ਗੋਪੀ ਚੰਦ ਭਾਰਗਵ। Option number D is the right answer ਹੈ। ਨੈਕਸਟ ਹੈ, ਪੰਜਾਬ ਵਿੱਚ ਪਹਿਲੀ ਵਾਰ ਰਾਸ਼ਟਰਪਤੀ ਰਾਜ ਕਦੋਂ ਲਾਗੂ ਹੋਇਆ? ਸਭ ਤੋਂ ਪਹਿਲੀ ਵਾਰ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ ਲਾਗੂ ਹੋਇਆ ਸੀ 1951 ਈਸਵੀ ਦੇ ਵਿੱਚ। Option number C is the right answer ਹੈ। ਤੇ ਆਖਰੀ ਵਾਰ ਪੰਜਾਬ ਦੇ ਵਿੱਚ ਰਾਸ਼ਟਰਪਤੀ ਰਾਜ ਕਦੋਂ ਲਾਗੂ ਕੀਤਾ ਗਿਆ? ਨੈਕਸਟ ਕੁਐਸਚਨ ਹੈ, ਆਖਰੀ ਵਾਰ ਪੰਜਾਬ ਵਿੱਚ ਰਾਸ਼ਟਰਪਤੀ ਰਾਜ ਕਦੋਂ ਲਾਗੂ ਕੀਤਾ ਗਿਆ? ਆਖਰੀ ਵਾਰ ਕੀਤਾ ਗਿਆ ਸੀ 1987 ਈਸਵੀ ਵਿੱਚ। Option number D is the right answer ਹੈ। ਜੇ ਆਪਾਂ ਟੋਟਲ ਗੱਲ ਕਰੀਏ, ਕੁੱਲ ਕਿੰਨੇ ਵਾਰੀ ਰਾਸ਼ਟਰਪਤੀ ਰਾਜ ਲਾਗੂ ਹੋਇਆ ਪੰਜਾਬ ਦੇ ਵਿੱਚ? 8 ਵਾਰੀ। ਨੈਕਸਟ ਹੈ, ਕਿਸ ਨਦੀ ਨੂੰ ਪ੍ਰਾਚੀਨ ਸਰਸਵਤੀ ਦਾ ਵਿਛੜਿਆ ਭਾਗ ਮੰਨਿਆ ਜਾਂਦਾ ਹੈ? ਪ੍ਰਾਚੀਨ ਸਰਸਵਤੀ ਦਾ ਵਿਛੜਿਆ ਭਾਗ ਇਹ ਮੰਨਿਆ ਜਾਂਦਾ ਹੈ ਘੱਗਰ ਦਰਿਆ ਨੂੰ। Option number C is the right answer ਹੈ। ਜੋ ਘੱਗਰ ਦਰਿਆ ਹੈ, ਇਹ ਕੀ ਆ? ਸਰਸਵਤੀ ਨਦੀ ਦਾ ਵਿਛੜਿਆ ਹੋਇਆ ਦਰਿਆ ਮੰਨਿਆ ਜਾਂਦਾ ਹੈ ਇਸ ਨੂੰ। ਨੈਕਸਟ ਹੈ, 2011 ਦੀ ਜਨਗਣਨਾ ਅਨੁਸਾਰ ਪੰਜਾਬ ਦੀ ਕੁੱਲ ਆਬਾਦੀ ਕਿੰਨੀ ਹੈ? 2011 ਦੀ ਜਨਗਣਨਾ ਦੇ ਅਨੁਸਾਰ ਪੰਜਾਬ ਦੀ ਕੁੱਲ ਆਬਾਦੀ ਹੈ 277 ਲੱਖ। Option number B is the right answer ਹੈ।
ਨੈਕਸਟ ਹੈ, ਵੈਦਿਕ ਇੰਸਟੀਚਿਊਟ ਕਿੱਥੇ ਸਥਿਤ ਹੈ? ਜੋ ਵੈਦਿਕ ਇੰਸਟੀਚਿਊਟ ਉਹ ਹੁਸ਼ਿਆਰਪੁਰ ਸਥਿਤ ਹੈ। Option number D is the right answer ਹੈ। ਇਸ ਤੋਂ ਇਲਾਵਾ ਸਭ ਤੋਂ ਵੱਧ ਜੰਗਲ ਪੰਜਾਬ ਦੇ ਵਿੱਚ ਕਿੱਥੇ ਆ? ਹੁਸ਼ਿਆਰਪੁਰ ਦੇ ਵਿੱਚ। ਸਭ ਤੋਂ ਵੱਧ ਪੜ੍ਹਿਆ ਲਿਖਿਆ ਜ਼ਿਲ੍ਹਾ ਵੀ ਕਿਹੜਾ ਹੈ? ਹੁਸ਼ਿਆਰਪੁਰ ਆ। ਨੈਕਸਟ ਹੈ, ਪੰਜਾਬ ਦਾ ਸਭ ਤੋਂ ਪ੍ਰਦੂਸ਼ਿਤ ਦਰਿਆ ਕਿਹੜਾ ਹੈ? ਸਭ ਤੋਂ ਪ੍ਰਦੂਸ਼ਿਤ ਦਰਿਆ ਹੈ ਪੰਜਾਬ ਦਾ ਬਿਆਸ ਦਰਿਆ। Option number A is the right answer ਹੈ, ਬਿਆਸ ਦਰਿਆ। ਇਹ ਤਾਂ ਮੈਂ ਤੁਹਾਨੂੰ ਉੱਪਰਲੇ ਕੁਐਸਚਨ ਦੱਸ ਹੀ ਚੁੱਕੀ ਹਾਂ ਵੀ ਇਸ ਦਾ ਜਨਮ ਹੈ ਜੋ ਹਿਮਾਚਲ ਪ੍ਰਦੇਸ਼ ਦੇ ਵਿੱਚ ਹੋਇਆ ਹੈ। ਰੋਹਤਾਂਗ ਦਰੇ ਦੇ ਦੱਖਣ ਵੱਲ ਨੂੰ ਸਥਿਤ ਬਿਆਸ ਕੁੰਡ ਹੈ, ਜਿੱਥੋਂ ਇਹ ਨਿਕਲਦਾ ਹੋਇਆ ਸ਼ਿਵਾਲਿਕ ਦੀਆਂ ਪਹਾੜੀਆਂ ਰਾਹੀਂ ਪੰਜਾਬ ਦੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਦਾਖਲ ਹੁੰਦਾ ਹੈ। ਠੀਕ ਹੈ। ਇਸ ਦਰਿਆ ਦੇ ਉੱਤੇ ਕਈ ਡੈਮ ਬਣਾਏ ਗਏ ਨੇ, ਜਿਨ੍ਹਾਂ ਦੇ ਵਿੱਚੋਂ ਪੰਡੋਹ ਡੈਮ, ਪੌਂਗ ਡੈਮ, ਬਿਆਸ ਸਤਲੁਜ ਲਿੰਕ ਯੋਜਨਾ, ਹਰੀਕੇ ਹੈੱਡਵਰਕ ਤੇ ਧੁੱਸੀ ਬੰਨ੍ਹ ਇਹ ਨੇ। ਇਹ ਨੋਟ ਕਰ ਲਓ ਤੁਸੀਂ ਸਾਰੇ ਡੈਮ। ਨੈਕਸਟ ਹੈ, ਆਜ਼ਾਦੀ ਤੋਂ ਬਾਅਦ ਪੂਰਬੀ ਪੰਜਾਬ ਦੇ ਅਣਵੰਡੇ ਪੰਜਾਬ ਦਾ ਕਿੰਨਾ ਪ੍ਰਤੀਸ਼ਤ ਖੇਤਰ ਹਿੱਸੇ ਆਇਆ? ਆਜ਼ਾਦੀ ਤੋਂ ਬਾਅਦ ਪੂਰਬੀ ਪੰਜਾਬ ਦਾ ਜਿਹੜਾ ਅਣਵੰਡਾ ਪੰਜਾਬ ਸੀ, ਉਸਦਾ ਕਿੰਨਾ ਪਰਸੈਂਟ ਖੇਤਰ ਹੈ ਜੋ ਇਹ ਪੰਜਾਬ ਦੇ ਹਿੱਸੇ ਆਇਆ ਸੀ? ਇਹ ਆਇਆ ਸੀ ਆਪਸ਼ਨ ਨੰਬਰ ਬੀ, 38%। ਨੈਕਸਟ ਹੈ, 16ਵੀਂ ਸਦੀ ਦੇ ਸ਼ੁਰੂ ਵਿੱਚ ਪੰਜਾਬ ਦਾ ਸ਼ਾਸਕ ਕੌਣ ਸੀ? 16ਵੀਂ ਸਦੀ ਦੇ ਸ਼ੁਰੂ ਦੇ ਵਿੱਚ ਪੰਜਾਬ ਦਾ ਸ਼ਾਸਕ ਕੌਣ ਸੀ? ਦੌਲਤ ਖਾਨ ਲੋਧੀ ਸੀ। Option number D is the right answer ਹੈ, ਦੌਲਤ ਖਾਨ ਲੋਧੀ। ਦੇਖੋ, ਜੋ ਬਾਬਰ ਹੈ, ਇਹ ਇਸਨੇ ਭਾਰਤ ਦੇ ਉੱਤੇ ਹਮਲਾ ਕੀਤਾ ਸੀ, ਹਨਾ। ਇਬਰਾਹਿਮ ਖਾਨ ਲੋਧੀ ਹੈ ਜੋ, ਇਸ ਦੇ ਨਾਲ ਇਸ ਦੀ ਲੜਾਈ ਹੋਈ ਸੀ। ਇਬਰਾਹਿਮ ਲੋਧੀ ਦੇ ਨਾਲ ਮਤਲਬ ਕਿ ਹੱਤਿਆ ਕਰਕੇ ਜਾਂ ਯੁੱਧ ਦੇ ਵਿੱਚ ਹਰਾ ਕੇ ਤਾਂ ਬਾਬਰ ਨੇ ਮੁਗਲ ਸਲਤਨਤ ਹੈ ਜੋ ਇਸ ਦੀ ਸ਼ੁਰੂਆਤ ਕੀਤੀ ਸੀ। ਨੈਕਸਟ ਹੈ, ਸ਼ਾਹ ਹੁਸੈਨ ਨੇ ਕਿਸ ਗੁਰੂ ਦੇ ਕਰੀਬ ਮੰਨਿਆ ਜਾਂਦਾ ਹੈ? ਜੋ ਸ਼ਾਹ ਹੁਸੈਨ ਹੈ, ਉਸ ਨੂੰ ਕਿਸ ਗੁਰੂ ਦੇ ਕਰੀਬ ਮੰਨਿਆ ਜਾਂਦਾ ਹੈ? ਗੁਰੂ ਅਰਜਨ ਦੇਵ ਜੀ ਦੇ। Option number C is the right answer ਹੈ। ਗੁਰੂ ਅਰਜਨ ਦੇਵ ਜੀ ਹੈ ਜੋ, ਇਹਨਾਂ ਨੂੰ ਸ਼ਹੀਦਾਂ ਦਾ ਸਰਤਾਜ ਕਿਹਾ ਜਾਂਦਾ ਹੈ। ਗੁਰੂ ਅਰਜਨ ਦੇਵ ਜੀ ਦਾ ਜਨਮ ਕਦੋਂ ਹੋਇਆ ਸੀ? 15 ਅਪ੍ਰੈਲ 1563 ਈਸਵੀ ਨੂੰ ਹੋਇਆ ਸੀ ਗੋਇੰਦਵਾਲ ਸਾਹਿਬ ਵਿਖੇ। ਇਹਨਾਂ ਦੀ ਮਾਤਾ ਦਾ ਨਾਮ ਬੀਬੀ ਭਾਨੀ ਜੀ ਤੇ ਪਿਤਾ ਦਾ ਨਾਮ ਸ਼੍ਰੀ ਗੁਰੂ ਰਾਮਦਾਸ ਜੀ ਹੈ। ਇਹਨਾਂ ਦੀ ਪਤਨੀ ਦਾ ਨਾਮ ਕੀ ਸੀ? ਗੰਗਾ ਜੀ। ਠੀਕ ਹੈ। ਇਸ ਤੋਂ ਇਲਾਵਾ ਗੁਰੂ ਅਰਜਨ ਦੇਵ ਜੀ ਨੇ ਕਰਤਾਰਪੁਰ ਦੇ ਵਿਖੇ ਕਿਹੜਾ ਸਰੋਵਰ ਬਣਵਾਇਆ ਸੀ? ਗੰਗਸਰ ਸਰੋਵਰ ਬਣਵਾਇਆ ਸੀ। ਗੁਰੂ ਅਰਜਨ ਦੇਵ ਜੀ ਨੇ ਕਿਹੜੇ-ਕਿਹੜੇ ਸ਼ਹਿਰ ਸਥਾਪਿਤ ਕੀਤੇ ਸੀ? ਕਰਤਾਰਪੁਰ, ਤਰਨਤਾਰਨ ਤੇ ਹਰਗੋਬਿੰਦਪੁਰ। ਕਰਤਾਰਪੁਰ ਦਾ ਅਰਥ ਕੀ ਆ? ਈਸ਼ਵਰ ਦਾ ਨਗਰ। ਇਹਨਾਂ ਦੀ ਰਚਨਾਵਾਂ ਕਿਹੜੀਆਂ ਨੇ?
ਸੁਖਮਨੀ ਤੇ ਬਾਵਰ ਅੱਖਰੀ। ਤੇ ਇਹਨਾਂ ਦੇ ਸਮਕਾਲੀ ਆਪਾਂ ਕਹਿੰਦੇ ਮੁਗਲ ਸਮਰਾਟ ਕੌਣ ਸੀ? ਅਕਬਰ ਸੀ ਤੇ ਜਹਾਂਗੀਰ ਸੀ। ਤੇ ਇਹਨਾਂ ਨੇ ਇਹ ਸਭ ਤੋਂ ਪਹਿਲੇ ਗੁਰੂ ਸੀ ਜਿਹੜੇ ਸ਼ਹੀਦ ਹੋਏ ਸੀ, ਜਿਨ੍ਹਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਸੀ। ਠੀਕ ਹੈ, ਇਸ ਕਰਕੇ ਇਹਨਾਂ ਨੂੰ ਸ਼ਹੀਦਾਂ ਦਾ ਸਰਤਾਜ ਕਿਹਾ ਜਾਂਦਾ ਹੈ। ਇਸ ਤੋਂ ਇਲਾਵਾ ਗੁਰੂ ਅਰਜਨ ਦੇਵ ਜੀ ਨੇ ਆਦਿ ਗ੍ਰੰਥ ਸਾਹਿਬ ਦਾ ਸੰਕਲਨ ਕੀਤਾ ਸੀ। ਤੇ ਗੁਰੂ ਅਰਜਨ ਦੇਵ ਜੀ ਦੁਆਰਾ ਰਚਿਤ ਆਦਿ ਗ੍ਰੰਥ ਦੇ ਵਿੱਚ ਕੁੱਲ ਸ਼ਬਦ ਕਿੰਨੇ ਨੇ? 2216 ਸ਼ਬਦ ਨੇ। ਗੁਰੂ ਅਰਜਨ ਦੇਵ ਜੀ ਹੈ ਜੋ ਆਦਿ ਗ੍ਰੰਥ ਸਾਹਿਬ ਦੀ ਆਰੰਭਕ ਬਾਣੀ ਕਿਹੜੀ ਹੈ? ਜਪਜੀ ਸਾਹਿਬ। ਠੀਕ ਹੈ, ਜਪਜੀ ਸਾਹਿਬ ਹੈ ਜੋ ਕਿਸ ਦੀ ਰਚਨਾ ਹੈ? ਗੁਰੂ ਨਾਨਕ ਦੇਵ ਜੀ ਦੀ ਰਚਨਾ ਹੈ। ਤੇ ਜਹਾਂਗੀਰ, ਸੌਰੀ, ਗੁਰੂ ਅਰਜਨ ਦੇਵ ਜੀ ਕਦੋਂ ਸ਼ਹੀਦ ਹੋਏ ਸੀ? 1606 ਈਸਵੀ ਦੇ ਵਿੱਚ ਸ਼ਹੀਦ ਹੋਏ ਸੀ। ਤੇ ਗੁਰੂ ਅਰਜਨ ਦੇਵ ਜੀ ਦੇ ਉੱਤਰਾਧਿਕਾਰੀ ਕੌਣ ਸਨ? ਗੁਰੂ ਹਰਗੋਬਿੰਦ ਸਿੰਘ। ਫਰੈਂਡਸ, ਇਹ ਰਹੇ ਅੱਜ ਦੀ ਇਸ ਵੀਡੀਓ ਦੇ most important 20 MCQs। Please video useful ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜਿਨ੍ਹਾਂ ਨੇ ਹਜੇ ਨਹੀਂ ਕੀਤਾ, ਤਾਂ ਕਿ ਹਰ ਇੰਪੋਰਟੈਂਟ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਫਿਰ ਮਿਲਦੇ ਹਾਂ ਹੋਰ ਇੰਪੋਰਟੈਂਟ ਵੀਡੀਓ ਨਾਲ। Thank you.